ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਵਾਲੇ ਸ਼ੇਰ ਦਾ ਅੱਜ ਆਪਾਂ ਬੀ ਪਾਰਟ ਬੋਲਣ ਜਾ ਰਹੇ ਹਾਂ। ਇੰਡੀਆ ਦੇ ਵਿੱਚ ਸੁਣਦੇ ਹੁੰਦੇ ਸੀ ਕਿ ਅਮਰੀਕਾ ਹੱਦੋਂ ਬਾਹਲਾ ਦਲੇਰ ਆ, ਪਰ ਇੱਥੇ ਆ ਕੇ ਗੱਲ ਇਹ ਸੱਚ ਨਿਕਲੀ ਵੀ ਇਹ ਤਾਂ ਵਾਕਈ ਸ਼ੇਰ ਆ। ਹਾਰ ਕੇ ਘਰ ਨੂੰ ਕਦੇ ਮੁੜਿਆ ਨਹੀਂ, ਜਿੱਤਾਂ ਡਿੱਗਦੀਆਂ ਆ ਕੇ ਇਹਦੀਆਂ ਪੈਰਾਂ 'ਚ। ਪੰਜ ਪੰਜ ਲਾਈਨਾਂ ਹੋ ਜਾਂਦੀਆਂ ਸੜਕਾਂ ਵਾਲੀਆਂ ਵੜ ਕੇ ਵੱਡਿਆਂ ਸ਼ਹਿਰਾਂ 'ਚ। ਲੇਬਰਾਨ ਜੇਮਸ ਤੇ ਮਾਈਕਲ ਜਾਰਡਨ ਦੀ ਕੀ ਗੱਲ ਕਰਨੀ, ਇਹ ਤਾਂ ਟੀਸੀ ਵਾਲੇ ਬੇਰ ਨੇ। ਸਿਆਟਲ ਤੋਂ ਕੱਢਿਆ 90 ਲਿਜਾ ਕੇ ਬੋਸਟਨ ਵਾੜਤਾ ਸ਼ੇਰ ਨੇ। ਨੀਵੀਂ ਪਾ ਕੇ ਨਹੀਂ ਕਦੇ ਕੱਟੇ ਦਿਨ ਨੇ, ਲਲਕਾਰੇ ਮਾਰੇ ਆ ਖੜ੍ਹ ਕੇ ਤੋਪਾਂ ਤੇ ਤੇ ਟੈਂਕਾਂ ਤੇ। ਓਲੰਪਿਕ 'ਚੋਂ ਮੈਡਲਾਂ ਦੇ ਗੱਟੂ ਭਰ ਕੇ ਇਹਨੇ ਧਰ ਲਿਆ ਟਰੈਕਟਰ ਦੀਆਂ ਲੈਂਕਾਂ ਤੇ। 32 ਸਾਲਾਂ ਦੀ ਜ਼ਿੰਦਗੀ 'ਚ ਮੈਂ ਤਾਂ ਇਹੋ ਜਿਹੀ ਕੋਈ ਸੜਕ ਹੀ ਨਹੀਂ ਵੇਖੀ। ਦਰੀ ਵਾਂਗੂ ਵਿਛਾਈ ਪਈ ਆ ਮਾਂ ਦੇ ਪੁੱਤ ਦੀ ਵਾਸ਼ਿੰਗਟਨ ਬ੍ਰਿਜ ਤੱਕ ਏਟੀ। ਬਲੈਕ ਫਰਾਈਡੇ ਨੂੰ ਉਹ ਭੰਗੜੇ ਪਾਉਂਦੇ ਆ ਜਿਨ੍ਹਾਂ ਨੂੰ ਖਿੱਚ ਹੁੰਦੀ ਆ ਸੇਲ ਦੀ। ਇਹੋ ਜਿਹੀਆਂ ਪਣਡੁੱਬੀਆਂ ਬਣਾਈ ਬੈਠਾ ਜਿਨ੍ਹਾਂ ਨੂੰ 20-20 ਸਾਲ ਤੱਕ ਲੋੜ ਨਹੀਂ ਤੇਲ ਦੀ। ਇਕੋਨਮੀ ਉੱਤੇ ਹੇਠਾਂ ਹੁੰਦੀ ਰਹੀ ਆ ਭਾਵੇਂ ਸ਼ੇਰ ਦੀ, ਪਰ ਫੇਰ ਵੀ ਇਹ ਡੋਲਿਆ ਨਹੀਂ। ਆ ਜਿੱਦਣ ਦਾ ਲੱਡੂ ਜਿਹਾ ਦਬਕਾ ਮਾਰਿਆ ਕੋਰੀਆ ਨੂੰ, ਤੂੜੀ ਵਾਲੇ ਅੰਦਰ ਵੜ ਗਿਆ, ਬੋਲਿਆ ਨਹੀਂ। ਮੱਲੋ ਮੱਲੀ ਪੱਬ ਉੱਠਦੇ ਆ, ਮੱਲੋ ਮੱਲੀ ਜਦੋਂ ਵੱਜਦੇ ਆ ਜੇਜ਼ੀ ਤੇ ਡਰੇਕ ਦੇ ਗੀਤ। ਜੌਨ ਡੀਅਰ, ਹਾਰਲੇ ਡੇਵਿਡਸਨ ਤੇ ਕਾਰਵੈਟ, ਇਹ ਵੀ ਇਹਦੀ ਹੋਈ ਆ ਤਕਨੀਕ। ਨੈਵੀਗੇਸ਼ਨਾਂ ਦੇ ਸਹਾਰੇ ਫਿਰਦੀ ਆ ਦੁਨੀਆ, ਕੋਈ ਕਿਸੇ ਦਾ ਘਰ ਨਹੀਂ ਪੁੱਛਦਾ ਖੜ੍ਹ ਕੇ ਮੋੜ ਤੇ। ਕਿਹੜਾ ਰੀਸ ਕਰ ਲੂ ਸਵਿਫਟ ਵਾਲਿਆਂ ਦੀ, ਜੱਟਾਂ ਦਾ 16,000 ਫਿਰਦਾ ਰੋਡ ਤੇ। ਹੋਰ ਕਿਤੇ ਜਾ ਕੇ ਉਹਦਾ ਜੀ ਨਹੀਂ ਲੱਗਦਾ, ਜਿਹਨੇ ਲੁੱਟੇ ਇੱਥੇ ਬੁੱਲੇ ਆ। ਆਈ ਹੋਪ ਤੇ ਡੈਨੀ ਦੇ ਰੈਸਟੋਰੈਂਟ 12 ਮਹੀਨੇ 30 ਦਿਨ ਖੁੱਲ੍ਹੇ ਆ। ਪੱਖਪਾਤ ਨਹੀਂ ਕੀਤਾ ਕਿਸੇ ਨਾਲ ਇਹਨੇ, ਬਰਾਬਰ ਦੀਆਂ ਸਹੂਲਤਾਂ ਦਿੱਤੀਆਂ ਹਰੇਕ ਪੇਂਡੂ ਨੂੰ ਤੇ ਸ਼ਹਿਰੀ ਨੂੰ। ਸਮੁੰਦਰ 'ਚ ਖੜ੍ਹਾ ਲਿਬਰਟੀ ਦਾ ਸਟੈਚੂ ਅੱਖਾਂ ਕੱਢਦਾ ਵੈਰੀ ਨੂੰ। ਮਾੜੇ ਮੋਟੇ ਭਲਵਾਨ ਤਾਂ ਲੀੜੇ ਨਹੀਂ ਲਾਹੁੰਦੇ ਜਦੋਂ ਗੱਲ ਤੁਰਦੀ ਆ ਟ੍ਰਿਪਲ ਐਚ ਦੀ ਤੇ ਰੌਕ ਦੀ। ਘਰ ਘਰ 'ਚ ਨਹੀਂ ਬੈਠੇ ਬਾਬੇ ਇੱਥੇ, ਪੌਪ ਦੀ ਚੱਲਦੀ ਆ ਪੌਪ ਦੀ। ਇਮਾਨਦਾਰ ਤੇ ਪੜ੍ਹੇ ਲਿਖੇ ਅਫਸਰ ਆ ਇੱਥੇ ਜਿਹੜੇ ਗਰੀਬਾਂ ਦਾ ਖੂਨ ਨਹੀਂ ਚੂਸਦੇ। ਸਲੀਨਸ, ਯਾਕਮਾ, ਨਗਾਲਸ ਤੇ ਯੂਮਾ ਇਹ ਘਰ ਆ ਪ੍ਰੋਡਿਊਸ ਦੇ। ਸਿੰਗਾਂ ਤੇ ਠੋਕੀਆਂ ਨੇ ਸਿੰਗਾਂ ਦੇ ਜਿਹੜਾ ਧੱਕੇ ਨਾਲ ਵੜਿਆ ਕੇ ਇਹਦੀ ਜੂਹ 'ਚ। ਉੱਤਰ ਕੇ ਅੰਦਰ ਨਹੀਂ ਜਾਣਾ ਪੈਂਦਾ, ਗੱਡੀ 'ਚ ਬੈਠਿਆਂ ਨੂੰ ਫੂਡ ਮਿਲਦਾ ਵੜ ਕੇ ਡਰਾਈਵ ਥਰੂ 'ਚ। ਥੁੱਕ ਨਾਲ ਨਹੀਂ ਪਕਾਏ ਕਦੇ ਪਕੌੜੇ ਇਹਨੇ, ਹਰੇਕ ਕੰਮ 'ਚ ਲਾਈ ਪੂਰੀ ਰੀਝ ਆ। ਦਿਨ ਚੜ੍ਹਦੇ ਨੂੰ ਪੇਪਰ ਬਾਰ 'ਚ ਪਏ ਹੁੰਦੇ ਆ, ਫੈਡਐਕਸ ਇੱਕ ਇਹੋ ਜਿਹੀ ਚੀਜ਼ ਆ। ਸੁੱਖ ਦੀ ਨੀਂਦ ਸੌਂਦੇ ਆ ਲੋਕੀ ਇੱਥੇ, ਸੁੱਖ ਦੀ ਰੌਲੇ ਨਹੀਂ ਖਾਲਾਂ ਤੇ ਵੱਟਾਂ ਦੇ। ਪੱਟ ਪੱਟ ਕੇ ਲਾਉਣ ਦਾ ਸਵਾਦ ਆ ਜਾਂਦਾ, 18-18 ਗੇਅਰ ਆ ਟਰੱਕਾਂ ਦੇ। ਮਨ ਦੀ ਮਰਜ਼ੀ ਕਰਦਾ, ਮਨ ਦੀ ਮਰਜ਼ੀ, ਕਿਸੇ ਨੂੰ ਗੱਲ ਨਹੀਂ ਦੱਸਦਾ ਅੰਦਰ ਦੀ। ਕੈਟ ਦੀ ਆਵਾਜ਼ ਸੁਣ ਕੇ ਦੁਨੀਆ ਭੁੱਲ ਜਾਂਦੀ ਆ ਰੰਡਿਆਲੇ ਵਾਲਿਆ, ਪਤਾ ਨਹੀਂ ਕਿਵੇਂ ਬਣਾਈ ਆ ਪਤੰਦਰ ਦੀ, ਪਤਾ ਨਹੀਂ ਕਿਵੇਂ ਬਣਾਈ ਆ ਪਤੰਦਰ ਦੀ।